ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗਿਆ ਘੰਟੀ ਦਾ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਵਿਜ਼ਿਟ ਆਪਣੇ ਆਪ ਦੇ ਫਾਰਮ ਤੋਂ ਤੁਹਾਡੇ ਲਈ ਟੌਪ ਬਰੀਡ ਦੀ ਵੈੜ ਸੇਲ ਲਈ ਲੈ ਕੇ ਆਏ ਆ। ਤਾਜੀ ਸੂਈ ਆ, ਸੂਈ ਹੁਣੇ ਆ ਬਾਈ ਜੀ। ਅੱਜ ਤਰੀਕ ਹੈਗੀ ਹੈ ਗਿਆਰਾਂ ਦਸਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਦੁਪਹਿਰੇ ਸਾਢੇ ਕੁ ਬਾਰਾਂ ਵਜੇ ਤਕਰੀਬਨ ਆਪਣੇ ਕੋਲ ਵੀਡੀਓ ਕਵਰ ਕਰ ਰਹੇ ਆ। ਹੁਣੇ ਸੂਈ ਆ, ਸੂਈ ਨੂੰ ਇੱਕ ਦੋ ਮਿੰਟ ਹੋ ਗਏ। ਫੇਸ ਬਿਊਟੀ ਚੈੱਕ ਕਰੋ ਵੈੜ ਦੀ, ਕੱਦ ਕਾਠ ਪੂਰਾ ਫੁੱਲ ਆ। ਜੇ ਗੱਲ ਕਰੀਏ ਥਣਾਂ ਦੀ, ਥਣ ਦੇਖ ਸਕਦੇ ਆ, ਚਾਰੇ ਥਣ ਪੂਰੇ ਨਿਖੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਥਣਾਂ ਦਾ ਗੈਪ ਬਹੁਤ ਸੋਹਣਾ, ਚੁਆਈ ਚੂਈ ਇੱਕ ਨੰਬਰ ਆ, ਪੂਰੀ ਸੀਲ ਠੰਡੀ ਆ ਬਾਈ ਜੀ, ਕੋਈ ਲੱਤ ਛੜਾ ਨਹੀਂ ਹੈਗਾ, ਕੋਈ ਚੱਕਰ। ਵਧੀਆ ਫਿਕਸ ਜਾਂ ਹਵਾਨਾ ਕਰਮ ਵਾਲੀ ਦਾ। ਅਡਰ ਚੈੱਕ ਕਰਵਾ ਦਿੰਦੇ ਤੁਹਾਨੂੰ, ਪਿੱਛੇ ਤੋਂ ਦੇਖ ਸਕਦੇ ਕੰਪੈਕਟ ਅਡਰ ਆ, ਬਹੁਤ ਸੋਹਣਾ ਅਡਰ ਤਿਆਰ ਕਰਿਆ ਕਰਮ ਵਾਲੀ ਨੇ। ਉਨਾ ਹੀ ਹਵਾਨਾ ਪਿੱਛੇ ਆ, ਉਨਾ ਹੀ ਅੱਗੇ ਨੂੰ ਆ। ਆ ਦੇਖ ਸਕਦੇ ਆ। ਦੁੱਧ ਦੀ ਗੱਲ ਕਰੀਏ, ਦੁੱਧ ਬਾਈ ਜੀ ਨੇ ਅਠਾਰਾਂ ਤੋਂ ਵੀਹ ਕਿਲੋ ਖੁੱਲਾ ਚਵਾ ਦੇਣਾ ਵੈੜ ਨੇ। ਬਹੁਤ ਸੋਹਣਾ ਤੋਰਾ ਤਾਰਾ, ਕੱਦ ਕਾਠ ਦੀ ਪੂਰੀ ਵੱਡੀ ਆ, ਦੇਖ ਸਕਦੇ ਆ। ਫੇਸ ਬਿਊਟੀ ਚੈੱਕ ਕਰੋ ਵੈੜ ਦੀ। ਮਗਰ ਆ ਗਿਆ ਬਾਈ ਜੀ ਇਹਦੇ ਬੱਸਾ, ਤੇ ਫੇਸ ਵੈੜ ਦੀ ਦੇਖ ਸਕਦੇ ਤੁਸੀਂ, ਬਹੁਤ ਸੋਹਣਾ। ਥਣਾਂ ਦੀ ਗੱਲ ਕਰੀਏ, ਥਣ ਦੁਬਾਰਾ ਤੁਹਾਨੂੰ ਫਿਰ ਦਿਖਾ ਦਿੰਦੇ, ਥਣ ਬਹੁਤ ਚੰਗਾ ਲੱਗਿਆ ਬਾਈ। ਅਡਰ ਉਡਰ ਬਹੁਤ ਸੋਹਣਾ ਤਿਆਰ ਕੀਤਾ ਕਰਮ ਵਾਲੀ ਨੇ। ਦੇਖ ਸਕਦੇ ਆ ਹਵਾਨਾ ਬਹੁਤ ਸੋਹਣਾ। ਜੇ ਕੋਈ ਚੰਗੀ ਸੇਵਾ ਵਾਲਾ ਆਇਆ, ਵੀਹ ਤੋਂ ਪਲੱਸ ਦੁੱਧ ਚੋਲੂਗਾ, ਨਹੀਂ ਅਠਾਰਾਂ ਤੋਂ ਵੀਹ ਕਿਲੋ ਦੁੱਧ ਵੈੜ ਦੇ ਖੁੱਲਾ ਚਵਾਈ ਜਾਣਾ। ਦੇਖ ਸਕਦੇ ਆ, ਰੀਜਨਲ ਤੀਜਾ ਸੂਆ ਸੂਈ ਆ ਬਾਈ ਜੀ, ਕੋਈ ਦੂਜਾ ਨਹੀਂ, ਤੇ ਰੀਜਨਲ ਤੀਜਾ ਵੈੜ ਸੂਆ ਸੂਈ ਆ। ਥਣਾਂ ਦਾ ਗੈਪ ਦੇਖ ਸਕਦੇ ਆ, ਬਹੁਤ ਸੋਹਣਾ ਲੱਗਿਆ ਤੇ ਵਾਜਬ ਰੇਟ ਤੇ ਵੈੜ ਸੇਲ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਵੈੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰੇ। ਮੁੱਲ ਬਾਈ ਜਿੰਨਾ ਮਰਜ਼ੀ ਕਰਾ ਲਓ ਜੀ ਇਹਦਾ, ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਕਰਾਈ ਚੱਲ ਗਏ, ਪੈਂਹਠ ਕਰਾ ਲਈਏ, ਛਿਆਹਠ ਕਰਾ ਲਈਏ, ਬਸ ਮਾਣ ਤਾਣ ਕਰ ਦਾਂਗੇ। ਵਾਜਬ ਰੇਟ ਤੇ ਵੈੜ ਸੇਲ ਆ। ਜੇ ਮੇਰੇ ਕਿਸੇ ਵੀ ਕਿਸਾਨ ਭਰਾ ਦੇ ਪਸੰਦ ਹੋਵੇ, ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ। Thank you very much.